ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ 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 ਹਾਏ! ਮੋਦੀ ਦਾ ਕਰੋ ਸਿਆਪਾ, ਹਾਏ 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 ਹਾਏ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਬੀਜੇਪੀ ਸਰਕਾਰ ਹਾਏ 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 ਹਾਏ! ਰਾਹੁਲ ਗਾਂਧੀ ਹਾਏ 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 ਹਾਏ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਤੇ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਤੇ ਪਰਚਾ ਰੱਦ ਕਰੋ, ਰੱਦ ਕਰੋ!
ਕਿੱਥੇ ਫੁਕਣਾ?
ਰਾਹੁਲ ਗਾਂਧੀ
ਇੱਥੇ ਅੱਡੇ 'ਚ ਹੀ ਖੜਾ ਜ਼ਰੂਰ ਇੱਥੇ।
ਰਾਹੁਲ ਗਾਂਧੀ ਤੇ ਪਰਚਾ ਰੱਦ
ਓ ਮਾਈ ਗੋਡ।
ਦੇਖ ਕਹਿੰਦੇ ਮੈਂ ਤਾਂ ਆਪ ਫਿਰਦਾ ਕਹਿੰਦੇ ਇਹਦੇ ਚ ਨਾ ਆਈ ਆ।
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਬੀਜੇਪੀ ਸਰਕਾਰ ਮੁਰਦਾਬਾਦ! ਹਾਏ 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 ਹਾਏ! ਕਰੋ ਸਿਆਪਾ, ਹਾਏ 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 ਹਾਏ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਗਰੀਬਾਂ ਦੀ ਗੱਲ ਨਹੀਂ ਸੁਣਦੇ, ਹਾਏ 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 ਹਾਏ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਦਾ ਪਰਚਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਰਾਹੁਲ ਗਾਂਧੀ ਦਾ ਪਰਚਾ ਬੰਦ ਕਰੋ, ਬੰਦ ਕਰੋ, ਬੰਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਰਾਹੁਲ ਗਾਂਧੀ ਦਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ।
ਮੈਂ ਕਿਰਨਜੀਤ ਸਿੰਘ ਗਹਿਰੀ, ਅ, ਚੇਅਰਮੈਨ ਨੈਸ਼ਨਲ ਦਲਿਤ ਮਹਾਂਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਡੋਮਾ ਪਰੀਸੰਘ। ਪਿਛਲੇ ਕਈ ਦਿਨਾਂ ਤੋਂ ਦੇਸ਼ ਭਰ ਦੇ ਵਿੱਚ ਇੱਕ ਰੋਸ ਪੈਦਾ ਹੋਇਆ ਹੈ ਕਿ ਅਮਿਤ ਸ਼ਾਹ, ਦੇਸ਼ ਦੇ ਗ੍ਰਹਿ ਮੰਤਰੀ ਨੇ ਰਾਹੁਲ ਗਾਂਧੀ ਦੇ ਬੋਲਣ ਤੇ, ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੇ ਬੋਲਣ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਅਪਮਾਨ ਕੀਤਾ ਤੇ ਇਸ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਅਪਮਾਨ ਦੇ ਖਿਲਾਫ ਸਮੁੱਚੀ ਕਾਂਗਰਸ ਪਾਰਟੀ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ, ਸਾਰੇ ਮੈਂਬਰ ਪਾਰਲੀਮੈਂਟ ਪ੍ਰੋਟੈਸਟ ਕਰ ਰਹੇ ਸੀ ਤੇ ਇਸ ਪ੍ਰੋਟੈਸਟ ਦੇ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਬੀਜੇਪੀ ਦੀ ਲੀਡਰਸ਼ਿਪ ਨੇ ਇੱਕ ਡਰਾਮਾ ਰਚਿਆ। ਖੁਦ ਹੀ ਧੱਕਮ ਧੱਕੀ ਹੋ ਕੇ ਡੰਡੇ ਫੜ ਕੇ ਕਾਂਗਰਸ ਦੇ ਐਮਪੀਆਂ ਨੂੰ ਰੋਕਣ ਦਾ ਯਤਨ ਕੀਤਾ ਤੇ ਡਰਾਮਾ ਰਚ ਕੇ ਮੋਦੀ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਇੰਟਰਫੀਰੈਂਸ ਦੇ ਨਾਲ ਰਾਹੁਲ ਗਾਂਧੀ ਦੇ ਖਿਲਾਫ ਇੱਕ ਝੂਠੀ ਐਫ ਆਈ ਆਰ, ਪਰਚਾ ਦਰਜ ਕਰ ਦਿੱਤਾ ਗਿਆ, ਜਿਹਦੇ ਖਿਲਾਫ ਸਮੁੱਚੇ ਦੇਸ਼ ਦੇ ਵਿੱਚ ਆਕਰੋਸ਼ ਹੈ। ਅੱਜ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਮੁੱਚੀ ਕਾਂਗਰਸ ਪੰਜਾਬ ਪ੍ਰਦੇਸ਼ ਦੀ ਕਮੇਟੀ ਵੱਲੋਂ ਕੇਂਦਰ ਸਰਕਾਰ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਪਿੰਡ ਪੱਧਰ ਤੇ ਇਸ ਸੰਘਰਸ਼ ਨੂੰ ਲੈ ਕੇ ਜਾਣ ਲਈ ਅੱਜ ਨੈਸ਼ਨਲ ਦਲਿਤ ਮਹਾਂਪੰਚਾਇਤ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਹਦੇ ਵਿੱਚ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਦੇ ਸੀਨੀਅਰ ਮੀਤ ਪ੍ਰਧਾਨ ਅ, ਕਿਰਨ ਵਿਰਕ ਵੀ ਸ਼ਾਮਲ ਹੋਏ ਤੇ ਹੋਰ ਆਗੂ ਸਾਰੇ ਸ਼ਾਮਲ ਹੋਏ ਤੇ ਅਸੀਂ ਇਹ ਫੈਸਲਾ ਲਿਆ ਕਿ ਇਸ ਸਾਰੇ ਮਸਲੇ ਨੂੰ, ਰਾਹੁਲ ਗਾਂਧੀ ਦੇ ਖਿਲਾਫ ਝੂਠੇ ਦਿੱਤੇ ਪਰਚੇ ਨੂੰ ਰੱਦ ਕਰਾਉਣ ਦੇ ਲਈ ਤੇ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਨੂੰ ਬਹਾਲ ਰੱਖਣ ਲਈ ਤੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਅਮਿਤ ਅਮਿਤ ਸ਼ਾਹ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਇਹ ਪ੍ਰੋਟੈਸਟ, ਮੋਦੀ ਪੁਤਲਾ ਸਾੜ ਪ੍ਰੋਟੈਸਟ ਪਿੰਡ ਪੱਧਰ ਤੱਕ ਲੈ ਕੇ ਜਾਵਾਂਗੇ। ਤੇ ਅਸੀਂ ਇੱਕ ਹਫ਼ਤੇ ਦਾ ਪ੍ਰੋਗਰਾਮ ਲਿਖ ਦਿੱਤਾ ਹੈ। ਇੱਕ ਦਿਨ ਦੇ ਵਿੱਚ ਚਾਰ ਪੰਜ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਕਰਾਂਗੇ। ਲੋਕਾਂ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਤੇ ਸਨਮਾਨ ਦੇ ਪ੍ਰਤੀ, ਭਾਰਤੀ ਸੰਵਿਧਾਨ ਦੇ ਪ੍ਰਤੀ ਜਾਗਰੂਕ ਕਰਾਂਗੇ ਤੇ ਰਾਹੁਲ ਗਾਂਧੀ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਵੱਲੋਂ ਰਚੀ ਗਈ ਸਾਜ਼ਿਸ਼ ਨੂੰ ਬੇਨਕਾਬ ਕਰਾਂਗੇ। ਜਦੋਂ ਤੱਕ ਰਾਹੁਲ ਗਾਂਧੀ ਤੇ ਅ, ਝੂਠਾ ਪਰਚਾ ਦਿੱਤਾ ਹੋਇਆ ਰੱਦ ਨਹੀਂ ਹੁੰਦਾ ਤੇ ਅਮਿਤ ਸ਼ਾਹ ਦਾ ਅਸਤੀਫਾ ਨਹੀਂ ਹੋ ਜਾਂਦਾ, ਅਮਿਤ ਸ਼ਾਹ ਮਾਫੀ ਨਹੀਂ ਮੰਗ ਲੈਂਦੇ, ਉਦੋਂ ਤੱਕ ਇਹ ਅੰਦੋਲਨ ਤੇਜ਼ ਹੁੰਦਾ ਰਹੂਗਾ। ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਆਓ, ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ ਮੰਨਣ ਵਾਲੇ ਲੋਕ ਨੇ, ਜਿਹੜੇ ਭਾਰਤੀ ਸੰਵਿਧਾਨ ਨੂੰ ਬਚਾਉਣ ਵਾਲੇ ਲੋਕ ਨੇ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਣ ਵਾਲੇ ਲੋਕ ਨੇ, ਤੁਸੀਂ ਸਾਰੇ ਆਓ, ਆਪਾਂ ਇਕੱਠੇ ਹੋ ਕੇ ਅਮਿਤ ਸ਼ਾਹ ਦੇ ਖਿਲਾਫ ਤੇ ਮੋਦੀ ਦੀ ਸਰਕਾਰ ਦੇ ਖਿਲਾਫ, ਇਸ ਸਾਜ਼ਿਸ਼ ਦੇ ਖਿਲਾਫ ਆਪਾਂ ਅੰਦੋਲਨ ਖੜਾ ਕਰੀਏ। ਇਹਨਾਂ ਅੰਦੋਲਨਾਂ ਤੋਂ ਹੀ ਭਾਰਤੀ ਜਨਤਾ ਪਾਰਟੀ ਦੇ ਹੰਕਾਰੀ ਲੀਡਰਾਂ ਨੂੰ ਜਿਹੜੀ ਅਕਲ ਸੁਮੱਤ ਆ ਸਕਦੀ ਹੈ। ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਮੈਂ ਸਲੂਟ ਕਰਦਾ, ਨਾ ਉਹ ਝੁਕੇਗੀ, ਨਾ ਅਸੀਂ ਉਹਨਾਂ ਨੂੰ ਝੁਕਣ ਦਿਆਂਗੇ। ਰਾਹੁਲ ਗਾਂਧੀ, आगे बढ़ो, हम आपके साथ। ਰਾਹੁਲ ਤੇ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਾਹੁਲ ਤੇ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਾਹੁਲ
ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਾਹੁਲ ਦਾ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਨੂੰ ਪਿੱਟੋ, ਹਾਏ ਹਾਏ।
ਰਾਹੁਲ ਗਾਂਧੀ ਆਗੇ ਬੜੋ, ਆਗੇ ਬੜੋ। ਰਾਹੁਲ ਗਾਂਧੀ ਆਗੇ ਬੜੋ,
ਆਗੇ ਬੜੋ, ਆਗੇ ਬੜੋ।
ਰਾਹੁਲ ਗਾਂਧੀ ਆਗੇ ਬੜੋ,
ਆਗੇ ਬੜੋ,
ਰਾਹੁਲ ਗਾਂਧੀ ਆਗੇ ਬੜੋ। ਪੰਜਾਬ ਕਾਂਗਰਸ, ਪੰਜਾਬ ਕਾਂਗਰਸ ਨੈਸ਼ਨਲ ਦਲਿਤ ਮਹਾਂਪੰਚਾਇਤ ਨੈਸ਼ਨਲ ਦਲਿਤ ਮਹਾਂਪੰਚਾਇਤ ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ, ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ ਬਾਬਾ ਸਾਹਿਬ ਅੰਬੇਡਕਰ।
ਜਿੰਦਾਬਾਦ। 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 ਅਮਰ ਰਹੇ। ਅਮਰ ਰਹੇ। ਅਮਰ ਰਹੇ। ਅਮਰ ਰਹੇ। ਅਮਰ ਰਹੇ। ਸਰਕਾਰ ਹਾਏ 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 ਹਾਏ। ਰਾਹੁਲ ਗਾਂਧੀ ਦਿੱਤਾ ਪਰਚਾ ਬੰਦ ਕਰੋ, ਰੱਦ ਕਰੋ, ਰੱਦ ਕਰੋ। ਰਾਹੁਲ ਗਾਂਧੀ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਾਹੁਲ ਗਾਂਧੀ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੀਜੇਪੀ ਦੀ ਸਰਕਾਰ ਮੁਰਦਾਬਾਦ। ਰਾਹੁਲ ਗਾਂਧੀ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬੀਜੇਪੀ ਸਰਕਾਰ ਹਾਏ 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 ਹਾਏ। ਮੋਦੀ ਨੂੰ ਪੁੱਟੋ, ਹਾਏ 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 ਹਾਏ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਸਰਕਾਰ ਹਾਏ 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 ਹਾਏ। ਗੱਲ ਨਹੀਂ ਸੁਣਦਾ ਮੋਦੀ, ਹਾਏ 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 ਹਾਏ। ਮੋਦੀ ਨੂੰ ਪਿੱਟੋ, ਹਾਏ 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 ਹਾਏ। ਮੋਦੀ ਦਾ ਕਰੋ ਸਿਆਪਾ, ਹਾਏ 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 ਹਾਏ। ਰਾਹੁਲ ਗਾਂਧੀ ਦਾ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਰਾਹੁਲ ਗਾਂਧੀ ਦਾ ਦਿੱਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਹਾਏ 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 ਹਾਏ। ਬੀਜੇਪੀ ਸਰਕਾਰ ਹਾਏ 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 ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਗਰੀਬਾਂ ਦੀ ਗੱਲ ਨਹੀਂ ਸੁਣਦੇ, ਹਾਏ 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 ਹਾਏ। ਮੋਦੀ ਨੂੰ ਪੁੱਛੋ, ਹਾਏ
ਰਾਹੁਲ ਦਾ ਦਿੱਤਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਰਾਹੁਲ ਦਾ ਦਿੱਤਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਰਾਹੁਲ ਦਾ ਦਿੱਤਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਰਾਹੁਲ ਦਾ ਦਿੱਤਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਹਾਏ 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 ਹਾਏ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹਾਏ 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 ਹਾਏ। ਮੋਦੀ ਨੂੰ ਪੁੱਟੋ, ਹਾਏ ਹਾਏ।